ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਬੀਤੇ ਕਈ ਦਿਨਾਂ ਤੋਂ ਲਗਾਤਾਰ amritpalsinghmehron ਨੂੰ ਲੈ ਕੇ ਕਾਫੀ ਚਰਚਾ ਚੱਲ ਰਹੀ ਹੈ, ਜੋ ਉਸ ਦੇ ਵੱਲੋਂ kamalkaur ਦਾ ਕਤਲ ਕੀਤਾ ਗਿਆ ਤਾਂ ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਲੱਚਰਤਾ ਫੈਲਾਈ ਜਾ ਰਹੀ ਹੈ, ਇਸ ਨੂੰ ਲੈ ਕੇ ਕਾਫੀ ਚਰਚਾਵਾਂ ਚੱਲ ਰਹੀਆਂ ਨੇ, ਮੁੱਦਾ ਕਾਫੀ ਸਰਗਰਮ ਹੈ। ਇਸ ਨੂੰ ਲੈ ਕੇ ਜਦੋਂ ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਥਾਪਨਾ ਦਿਵਸ ਦੇ ਉੱਤੇ ਸਮਾਗਮ ਹੋਇਆ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ, ਤਾਂ ਜਥੇਦਾਰ ਦੇ ਵੱਲੋਂ ਜਦੋਂ ਕੌਮ ਨੂੰ ਸੰਦੇਸ਼ ਦਿੱਤਾ ਗਿਆ ਤਾਂ ਉਹਨਾਂ ਨੇ ਵੀ ਲੱਚਰਤਾ ਦਾ ਜ਼ਿਕਰ ਕੀਤਾ ਕਿ ਗੁਰੂਆਂ ਨਾਲੋਂ ਤੋੜਨ ਦੇ ਲਈ ਸਿੱਖ ਨੌਜਵਾਨਾਂ ਨੂੰ ਇਹ ਲੱਚਰਤਾ ਜਿਹੜੀ ਉਹ ਫੈਲਾਈ ਜਾ ਰਹੀ ਹੈ। ਤੇ ਨਾਲ ਹੀ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਹੈੱਡ ਗ੍ਰੰਥੀ ਨੇ ਵੀ ਮਹਿਰੋਂ ਦੀ ਹਮਾਇਤ ਕਰ ਦਿੱਤੀ ਉਧਰੋਂ ਕਿ ਜੋ ਕੀਤਾ ਸਹੀ ਕੀਤਾ, ਕੁਝ ਗਲਤ ਨਹੀਂ ਹੋਇਆ। ਇਸ ਸਾਰੇ ਮਾਮਲੇ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਪਹਿਲੀ ਗੱਲ ਤੇ ਮੈਂ ਇਹ ਗੱਲ ਕਹਿ ਦਿਆਂ ਵੀ ਜਿਹੜੀਆਂ ਸਮਾਜਿਕ ਬੁਰਾਈਆਂ ਹੁੰਦੀਆਂ ਨੇ ਉਹ ਸਾਡੀ ਦੁਨੀਆ ਦੇ ਪੈਦਾ ਹੋਣ ਦੇ ਨਾਲ ਹੀ ਸ਼ੁਰੂ ਹੋ ਗਈਆਂ ਸੀ, ਤੇ ਕਿਸੇ ਦੇ ਵਿੱਚ ਵੀ ਇੰਨੀ ਤਾਕਤ ਨਹੀਂ ਵੀ ਇਹਨਾਂ ਸਮਾਜਿਕ ਬੁਰਾਈਆਂ ਨੂੰ ਇੱਕੇ ਝਟਕੇ 'ਚ ਖਤਮ ਕਰ ਦੇਵੇ। ਅਸੀਂ ਲੱਚਰਤਾ ਦੇ ਬਿਲਕੁਲ ਹਾਮੀ ਨਹੀਂ, ਲੇਕਿਨ ਇੱਕ ਅਬਲਾ ਨੂੰ ਜਿਸ ਤਰੀਕੇ ਨਾਲ ਜਿਹੜਾ ਸੀ ਤਿੰਨ ਨਿਹੰਗਾਂ ਨੇ ਜਿਸ ਤਰੀਕੇ ਨਾਲ ਉਹਨਾਂ ਗਲ ਘੁੱਟ ਕੇ ਮਾਰਿਆ, ਇਹ ਵੀ ਇਤਿਹਾਸ ਦੇ ਪੰਨਿਆਂ 'ਚ ਇੱਕ ਕਾਲਾ ਧੱਬਾ ਲਿਖਿਆ ਜਾਊਗਾ।
ਜੀ।
ਉਹ ਨਿਹੰਗ ਜਿੱਥੇ ਜਾਂਦੇ ਸੀ ਤੇ ਬੀਬੀਆਂ ਆਪਣੇ ਆਪ ਨੂੰ ਸੇਫ ਸਮਝਦੀਆਂ ਸੀ, ਕਹਿੰਦੀਆਂ ਨਹੀਂ ਆਏ ਨੀ ਨਿਹੰਗ ਬੀਬੀ ਬੂਹਾ ਖੋਲ ਦੇ ਨਸ਼ਾ, ਹੁਣ ਤੈਨੂੰ ਕੋਈ ਖਤਰਾ ਨਹੀਂ। ਉਹ ਵੀ ਵੇਲਾ ਹੁੰਦਾ ਸੀ ਵੀ ਰੇਲ ਦੇ ਡੱਬੇ ਦੇ ਵਿੱਚ ਇੱਕ ਸਿੱਖ ਬੈਠਾ ਹੁੰਦਾ ਸੀ ਤੇ ਬਾਕੀ 90 ਬੰਦੇ ਜਿਹੜੇ ਨਾਲ ਬੈਠੇ ਹੁੰਦੇ ਸੀ ਉਹ ਆਪਣੇ ਨੂੰ ਸੇਫ ਸਮਝਦੇ ਸੀ ਹੁਣ ਸਾਨੂੰ ਖਤਰਾ ਕੋਈ ਨਹੀਂ, ਹੁਣ ਸਾਡਾ ਕੋਈ ਵਿਗਾੜ ਨਹੀਂ ਹੋ ਸਕਦਾ ਵੀ ਸਾਡੇ ਕੋਈ ਸਿੱਖ ਆ ਕੇ ਬੈਠ ਗਿਆ। ਅੱਜ ਵੀ ਬਕਾਇਦਾ ਤੌਰ ਤੇ ਜਿਹੜੇ ਇੱਕ ਐਕਟਰ ਨੇ, ਮੈਨੂੰ ਨਾਮ ਭੁੱਲ ਗਿਆ, ਜਿਹਨਾਂ ਪੱਗ ਬੰਨ੍ਹ ਕੇ ਆਪਣੀ ਫੋਟੋ ਕਿਹਾ ਖਿਚਾਈ ਸੀ, ਕਿਹਾ ਸੀ ਵੀ ਪੱਗ ਦਾ ਇੱਕ ਵੱਖਰਾ ਰਬਾਬ ਆ। ਸਿੱਖੀ ਬਾਰੇ ਉਹਨਾਂ ਦੇ ਵਿਚਾਰ ਕੀ ਸੀ ਬੰਬੇ ਦੇ ਵਿੱਚ? ਉਹਨਾਂ ਇਹ ਗੱਲ ਕਹੀ ਸੀ ਵੀ ਅੱਜ ਵੀ ਜਦੋਂ ਬੰਬੇ ਦੇ ਵਿੱਚ ਕੋਈ ਕਿਸੇ ਆਪਣੀ ਧੀ ਭੈਣ ਮਾਂ ਨੂੰ ਇਕੱਲੀ ਨੂੰ ਕਿਤੇ ਟੈਕਸੀ ਨਹੀਂ ਭੇਜਦਾ ਤੇ ਉਹਦੀ ਕੋਸ਼ਿਸ਼ ਹੁੰਦੀ ਮੈਂ ਇਹ ਵੇਖਾਂ ਕਿ ਕੋਈ ਸਿੱਖ ਦੀ ਟੈਕਸੀ ਕਿਹੜੀ ਹੈਗੀ ਹੈ। ਸਿੱਖ ਤੇ ਅੱਜ ਵੀ ਲੋਕ ਇੰਨਾ ਵਿਸ਼ਵਾਸ ਕਰਦੇ ਤੂੰ ਸਹੀ ਸਲਾਮਤ ਉਹਨੂੰ ਆਪਣੀ ਪਹੁੰਚਾਉਣ ਦੀ ਜ਼ਿੰਮੇਵਾਰੀ ਸਮਝਦਾ। ਲੇਕਿਨ ਜਿਹੜੀ ਆਹ ਘਟਨਾ ਵਾਪਰੀ ਆ ਇਹ ਮੇਰਾ ਖਿਆਲ ਵੀ ਬਹੁਤ ਮੰਦਭਾਗੀ ਘਟਨਾ ਵਾਪਰੀ ਤੇ ਉਹਦੇ ਉੱਤੇ ਗਿਆਨੀ ਮਲਕੀਤ ਸਿੰਘ ਵੀ ਹੈੱਡ ਗ੍ਰੰਥੀ ਇੱਕ ਜਿਹੜੇ ਅਕਾਲ ਤਖਤ ਦੇ ਨੇ ਉਹ ਸਪੋਰਟ ਕਰ ਰਹੇ ਨੇ।
ਕੀ ਉਹਨਾਂ ਨੂੰ ਗੁਰੂ ਇਤਿਹਾਸ ਦਾ ਪਤਾ? 10 ਗੁਰੂ ਸਾਹਿਬ ਦੇ ਵਿੱਚੋਂ ਇੱਕ ਵੀ ਗੁਰੂ ਨੇ ਕਿਸੇ ਲੇਡੀ ਦੇ ਉੱਤੇ ਕੋਈ ਹੱਥ ਉਠਾਇਆ ਜਾਂ ਤੇ ਕੋਈ ਟਿੱਪਣੀ ਕੀਤੀ ਵੀ ਸਾਨੂੰ ਦੱਸ ਦੇਣ ਵੀ ਆਹ ਕੀਤੀ ਹੈ। ਕੀ ਮੋਰਾਂ ਜਿਹੜੀ ਨਾਚੀ ਸੀਗੀ, ਵੇਸਵਾ ਸੀਗੀ, ਉਹਨੂੰ ਨਿਹੰਗ ਮਾਰ ਨਹੀਂ ਸੀ ਸਕਦੇ? ਬਿਲਕੁਲ ਨਹੀਂ ਮਾਰਿਆ। ਉਹਨੂੰ ਸਿਰਫ ਇਹ ਕਿਹਾ ਵੀ ਉਹਨੂੰ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲ ਤਖਤ ਛੱਡ ਕੇ ਝਾੜ ਪਾਈ ਸੀ ਜਥੇਦਾਰ ਅਕਾਲ ਤਖਤ ਨੇ, ਉਹਨੂੰ ਕੁਛ ਨਹੀਂ ਸੀ ਕਿਹਾ। ਕੀ ਇਹ ਨਿਹੰਗਾਂ ਦੀ ਜ਼ਿੰਮੇਵਾਰੀ ਹੈ ਵੀ ਲੱਚਰਤਾ ਫੈਲ ਰਹੀ ਹੈ, ਤੁਸੀਂ ਲੱਚਰਤਾ ਖਤਮ ਕਰਾਂਗੇ ਅਸੀਂ? ਲੱਚਰਤਾ ਨਹੀਂ ਹੋਣੀ ਚਾਹੀਦੀ। ਅਸੀਂ ਕਹਿੰਦੇ ਸਮਾਜ ਦੇ ਵਿੱਚ ਸਾਵਾਂਪਨ ਪੈਦਾ ਕਰਦੀ ਹੈ, ਬਿਲਕੁਲ ਨਹੀਂ ਹੋਣੀ ਚਾਹੀਦੀ। ਹੁਣ ਸੁਰਲੀਨ ਕੌਰ ਕਹਿੰਦੀ ਆ ਜਾਓ ਸਿੱਧੇ ਵੱਜੋ ਮੇਰੇ ਵਾਂਗੂ, ਜਿਹਨੇ ਆਉਣਾ ਮੇਰੇ ਆਓ, ਮੈਨੂੰ ਮਾਰੋ, ਮੈਂ ਨਹੀਂ ਕਿੰਨਾ ਮਾਰਦੇ ਤੁਸੀਂ ਮੈਨੂੰ।
ਜੀ।
ਉਹ ਇੱਥੋਂ ਤੱਕ ਕਹਿੰਦੀ ਆ, ਹੈ ਕੋਈ ਮੇਰੇ ਘਰ ਦੇ ਵਿੱਚ ਕੋਈ ਆਟੇ ਦਾ ਗੱਟਾ ਸੁੱਟ ਕੇ ਗਿਆ? ਜੇ ਮੈਂ ਆਪਣੀ ਕਮਾਈ ਕਰਕੇ ਆਪਣੀ ਖਾਂਦੀ ਹਾਂ ਤੇ ਕਿਸੇ ਨੂੰ ਕੀ ਤਕਲੀਫ? ਕਹਿੰਦੇ ਹੁੰਦੇ ਆ ਕਿ ਬੜਕਦਾ ਕਿਉਂ, ਕਹਿੰਦਾ ਸਾਹਨ ਹੁੰਦੇ ਆ, ਤੇ ਦਰਕਦਾ ਕਿਉਂ, ਗਊ ਦੇ ਜਾਏ ਆ ਜੀ। ਜੇ ਮਾਂ ਦਾ ਦੁੱਧ ਪੀਤਾ ਸੀਗਾ ਤੇ ਫਿਰ ਇਹਨੂੰ ਇੱਥੇ ਕਿਉਂ ਭੱਜਾ ਦੁਬਈ ਤੋਂ? ਇੱਕ ਅਬਲਾ ਦਾ ਗਲਾ ਘੁੱਟ ਕੇ ਮਾਰ ਕੇ ਤੇ ਦੁਬਈ ਭੱਜ ਗਿਆ, ਕਿੰਨਾ ਕੁ ਚਿਰ ਬਚਾ ਦੂ ਤੇਰਾ? ਦੋ ਨੌਜਵਾਨ ਤੂੰ ਫਸਾ ਕੇ ਅੱਗਾ ਦੌੜ ਗਿਆ ਉੱਥੇ। ਇਹ ਕਿੱਧਰ ਦੀ ਇਨਸਾਨੀਅਤ ਹੈ ਤੇਰੀ ਵੀ? ਉਹੋ ਜਿਹੇ ਗਿਆਨੀ ਮਲਕੀਤ ਸਿੰਘ ਨੂੰ ਇਹ ਨਹੀਂ ਸੀ ਚਾਹੀਦਾ। ਉਹ ਕਹਿੰਦੇ ਵੀ ਜੋ ਹੋਇਆ ਮਾੜਾ ਹੋਇਆ, ਪਰ ਲੱਚਰਤਾ ਦੇ ਅਸੀਂ ਖਿਲਾਫ ਆ।
ਜੀ।
ਜਥੇਦਾਰ ਅਕਾਲ ਤਖਤ ਨੇ ਆਪਣਾ ਸੰਦੇਸ਼ ਦਿੱਤਾ, ਅੱਜ ਕਿੱਥੇ ਬਾਬਾ ਧੁੰਮਾ? ਜਿਹੜਾ ਕਹਿੰਦਾ ਸੀ 6 ਜੂਨ ਨੂੰ ਮੈਂ ਅਕਾਲ ਤਖਤ ਤੇ ਸੰਦੇਸ਼ ਨਹੀਂ ਦੇਣਾ ਨਾ, ਅੱਜ ਉਹ ਅਕਾਲ ਤਖਤ ਤੇ ਅਕਾਲ ਤਖਤ ਦੇ ਸਥਾਪਨਾ ਦਿਵਸ ਤੇ ਸੰਦੇਸ਼ ਦੇ ਕੇ ਗਿਆ। ਰੋਕ ਸਕਦੇ ਤੁਸੀਂ? ਜਿਹਦੇ ਵਿੱਚ ਉਹਨੇ ਕਿਹਾ ਲੱਚਰਤਾ ਫੈਲਾਉਣੀ ਬਹੁਤ ਮਾੜੀ ਗੱਲ ਤੇ ਸਾਡੇ ਨੌਜਵਾਨ ਕਿਹੜੇ ਪਾਸੇ ਤੁਰ ਪਏ? ਉਹਨਾਂ ਨੌਜਵਾਨਾਂ ਨੂੰ ਬਕਾਇਦਾ ਤੌਰ ਤੇ ਗੁਰਬਾਣੀ ਨਾਲ ਤੇ ਬਾਣੀ ਨਾਲ ਜੋੜਨ ਦੀ ਗੱਲ ਕੀਤੀ ਹੈ।
ਜੀ।
ਵਾਜਬ ਗੱਲ ਕੀਤੀ ਬਿਲਕੁਲ ਉਹਨਾਂ ਨੇ। ਉਹਨਾਂ ਨੇ ਬਿਲਕੁਲ ਉਹਦੇ ਕਤਲ ਨੂੰ ਸਹੀ ਨਹੀਂ ਠਹਿਰਾਇਆ। ਇਸ ਕਰਕੇ ਗਿਆਨੀ ਮਲਕੀਤ ਸਿੰਘ ਦੇ ਜਿਹੜੇ ਇਹ ਸ਼ਬਦ ਨੇ ਵੀ ਉਹਨਾਂ ਨੇ ਮਹਿਰੋਂ ਦੀ ਕਾਰਵਾਈ ਨੂੰ ਸਹੀ ਠਹਿਰਾਇਆ, ਉਹ ਕਿਸੇ ਤਰ੍ਹਾਂ ਵੀ ਸਾਡੀ ਪੰਥਕ ਮਰਿਆਦਾ ਅਨੁਸਾਰ, ਪੰਥਕ ਨਿਯਮਾਂ ਦੇ ਅਨੁਸਾਰ ਤੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦੇ ਨਾਲ ਕਦੇ ਵੀ ਕਿਤੇ ਵੀ ਨਹੀਂ ਢੁਕਦੀ। ਲੱਚਰਤਾ ਫੈਲਾਉਣ ਦੀ ਸੀ ਜ਼ਿੰਮੇਵਾਰੀ ਤੁਹਾਡੀ ਨਹੀਂ ਹੈਗੀ, ਇਹ ਸਰਕਾਰ ਦੀ ਜ਼ਿੰਮੇਵਾਰੀ ਬੰਦ ਕਰਾਉਣ ਦੀ। ਕਹੋ ਸਰਕਾਰ ਨੂੰ, ਦਿਓ ਦਰਖਾਸਤ ਤੁਸੀਂ ਪੁਲਿਸ ਨੂੰ, ਉੱਤੇ ਕਾਰਵਾਈ ਕੀਤੀ ਜਾਵੇ। ਤੁਸੀਂ ਇੱਕ ਅਬਲਾ ਨੂੰ ਜਿਹੜਾ ਸੀ ਇਸ ਭੇਸ ਦੇ ਵਿੱਚ ਮਾਰ ਕੇ ਕਲੰਕ ਖੱਟਿਆ ਵਾ, ਇਸ ਚੋਲੇ ਤੇ ਕਲੰਕ ਲਾਇਆ ਤੁਸੀਂ।
ਛਬੀਲ ਲਾ ਕੇ ਜਿਹੜੀ ਗੱਲ ਤੁਸੀਂ ਕੀਤੀ ਸੀ, ਢੱਡਰੀਆਂ ਵਾਲੇ ਤੇ ਹਮਲਾ ਕੀਤਾ ਸੀ ਚੋਲੇ ਪਾ ਕੇ, ਉਹ ਸਹੀ ਕੀਤਾ ਸੀ? ਇਹ ਚੋਲਾ ਸਾਨੂੰ ਗੁਰੂ ਨੇ ਇਸ ਵਾਸਤੇ ਨਹੀਂ ਦਿੱਤਾ। ਚੋਲੇ ਦੀ ਬੜੀ ਮਹੱਤਤਾ ਵਾ। ਉਹਨੇ ਵੈਲਫੇਅਰ ਦੇ ਕੰਮ ਵਾਸਤੇ ਦਿੱਤਾ ਵਾ, ਲੋਕ ਸੇਵਾ ਵਾਸਤੇ ਕੀਤਾ ਵਾ, ਜ਼ੁਲਮ ਤੇ ਜ਼ਾਲਮ ਨਾਲ ਟੱਕਰ ਲੈਣ ਵਾਸਤੇ ਦਿੱਤਾ ਚੋਲਾ ਸਾਨੂੰ। ਅਸੀਂ ਕਿਸੇ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਇਸ ਕਰਕੇ ਗਿਆਨੀ ਮਲਕੀਤ ਸਿੰਘ ਹੋਰਾਂ ਜਿਹੜਾ ਬਿਆਨ ਦਿੱਤਾ, ਉਹਦੇ ਨਾਲ ਬਹੁਤੇ ਸਿੱਖ ਸਹਿਮਤ ਨਹੀਂ ਹੋਣਗੇ, ਜਿਨ੍ਹਾਂ ਨੇ ਇੱਕ ਕਾਤਲ ਦੀ ਸਪੋਰਟ ਕੀਤੀ ਅਕਾਲ ਤਖਤ ਦੇ ਉੱਤੇ ਬੈਠ ਕੇ। ਕਈ ਲੋਕ ਕਹਿ ਦਿੰਦੇ ਵੀ ਇੰਦਰਾ ਗਾਂਧੀ ਦਾ ਮਾਮਲਾ ਜਿਹੜਾ ਸੀਗਾ, ਫਿਰ ਉਹ ਵੀ ਕਹਿ ਦਿਓ ਗਲਤ ਸੀਗਾ। ਇੰਦਰਾ ਗਾਂਧੀ ਦਾ ਤੇ ਇਹਦੀ ਕਮਲ ਭਾਬੀ ਦਾ ਜਾਂ ਜਿਹੜੀ ਹੈਗੀ ਵੰਦਨਾ ਤਿਵਾੜੀ ਦਾ ਜ਼ਮੀਨ ਅਸਮਾਨ ਦਾ ਫਰਕ, ਜ਼ਮੀਨ ਉਹਦੇ ਵੀ ਕਿਤੇ ਬਹੁਤ ਜ਼ਿਆਦਾ ਫਰਕ ਹੈਗਾ।
ਜੀ।
ਉਹਦੇ ਨਾਲ ਜੁੜ ਕੇ ਵੇਖੀ ਜਾਂਦੇ ਕਈ ਇਹੋ ਜਿਹੇ ਬੜੇ ਬੜੇ ਭੱਦਰ ਪੁਰਸ਼ ਬੈਠੇ ਨੇ ਇੱਥੇ। ਇਸ ਕਰਕੇ ਸਾਡੀ ਇੱਕੋ ਹੀ ਅਪੀਲ ਆ ਕਿ ਗਿਆਨੀ ਮਲਕੀਤ ਸਿੰਘ ਜੀ, ਜਿਸ ਜਗ੍ਹਾ ਤੇ ਤੁਸੀਂ ਬੈਠੇ ਹੋ, ਜਿਹੜੀ ਪੋਸਟ ਤੇ ਬੈਠੇ ਹੋ, ਇਹ ਬੜੀ ਮਹੱਤਵਪੂਰਨ ਪੋਸਟ ਆ। ਇਹਦੇ ਤੇ ਬਹਿ ਕੇ ਤੁਹਾਨੂੰ ਇੱਕ ਗੁਨਾਹਗਾਰ ਦੀ, ਭਾਵੇਂ ਉਹਨੇ ਸੱਚਾ ਕੀਤਾ ਜਾਂ ਝੂਠਾ ਕੀਤਾ, ਉਹਦੀ ਸਹੀ ਨਹੀਂ ਠਹਿਰਾਇਆ ਜਾ ਸਕਦਾ। ਇੰਦਰਾ ਗਾਂਧੀ ਦੀ ਤੁਲਨਾ ਨਹੀਂ ਕੀਤੀ ਜਾ ਸਕਦੀ ਹੈ। ਇੰਦਰਾ ਗਾਂਧੀ ਨੇ ਅਕਾਲ ਤਖਤ ਢਾਹਿਆ ਤੇ ਉਹਦੇ ਨਾਲ 90% ਨਹੀਂ, 70% ਸਿੱਖ ਜਿਹੜੇ ਸਹਿਮਤ ਸੀਗੇ। ਅੱਜ ਵੀ 30% ਸਿੱਖ ਜੇ ਜਾ ਕੇ ਵੇਖ ਲਓ ਤੁਸੀਂ, ਉਹਨੂੰ ਆਪਣੀ ਮਾਂ ਮੰਨਦੇ ਨੇ, ਤੇ ਜਿਹੜੀ ਬਰਸੀ ਮਨਾਉਂਦੇ ਨੇ। ਲੇਕਿਨ ਤੁਸੀਂ ਇੱਕ ਲੱਚਰਤਾ ਫੈਲਾਉਂਦੀ ਆ, ਉਹ ਲੱਚਰਤਾ ਫੈਲਾਉਂਦੀ, ਠੀਕ ਫੈਲਾਉਂਦੀ ਆ, ਤੁਸੀਂ ਉੱਤੇ ਕਾਨੂੰਨੀ ਕਾਰਵਾਈ ਕਰੋ, ਕਰਦੇ ਕਿਉਂ ਨਹੀਂ ਕਰੋ ਤੁਸੀਂ?
ਜੀ, ਉਹਨਾਂ ਦਾ ਇਹ ਕਹਿਣਾ ਹੈ ਕਿ ਸਰਕਾਰ ਕੋਈ ਐਕਸ਼ਨ ਲੈਂਦੀ ਨਹੀਂ, ਇਸ ਕਰਕੇ ਸਾਨੂੰ ਇਹ ਕਦਮ ਚੁੱਕਣਾ ਪਿਆ।
ਨਹੀਂ, ਫਿਰ ਸਾਰੇ ਮਾਰ ਦਿਓ, ਸਾਰੀਆਂ ਕੁੜੀਆਂ ਮਾਰ ਦਿਓ ਜਿਹੜੀਆਂ ਉਹ ਕੰਮ ਕਰਦੀਆਂ ਨੇ। ਕੀ ਇਹਦੇ ਤੇ ਪੋਰਨ ਫਿਲਮਾਂ ਨਹੀਂ ਹੈਗੀਆਂ, ਬਲੂ ਫਿਲਮਾਂ ਨਹੀਂ ਹੈਗੀਆਂ? ਸਾਡੀ ਇੰਡਸਟਰੀ ਬੰਬੇ 'ਚ ਕੀ ਵਾਈ ਹੋ ਰਿਹਾ ਉੱਥੇ?
ਜੀ।
ਸਾਰੀਆਂ ਮਾਰ ਦਿਓ ਫਿਰ, ਇੱਕ ਨੂੰ ਮਾਰਨ ਦਾ ਕੀ ਮਤਲਬ ਹੋਇਆ? ਸਾਕਸ਼ੀ ਜੀ, ਉਹ ਸਮਾਂ ਸੀ ਜਦੋਂ ਇਸ ਧੰਦੇ ਨੂੰ ਸਾਡੇ ਲੋਕ ਨਫ਼ਰਤ ਕਰਦੇ ਸੀਗੇ।
ਜੀ।
ਅੱਜ ਆਪਣੀਆਂ ਨੌਜਵਾਨ ਕੁੜੀਆਂ ਨੂੰ ਤਿਆਰ ਕਰਕੇ ਆਪ ਲੈ ਕੇ ਜਾਂਦੇ ਵੀ ਸਾਡੀ ਕੁੜੀ ਦੇ ਵਿੱਚ ਪਾਰਟੀਸਪੇਸ਼ਨ ਹੋ ਜਾਏ, ਕਿਸੇ ਵੀ ਤਰੀਕੇ ਨਾਲ ਹੋ ਜਾਏ। ਕੀ ਕਰੋਗੇ ਤੁਸੀਂ ਉਹਨਾਂ ਦਾ? ਏਸੀ ਕਮਰਿਆਂ 'ਚ ਬਹਿ ਕੇ ਤੇ ਖਾ ਕੇ ਧੌੜੀ ਦਾ ਪ੍ਰਸ਼ਾਦ, ਤੁਸੀਂ ਕਹਿੰਦੇ ਅਸੀਂ ਪ੍ਰਚਾਰ, ਕਾਹਦਾ ਪ੍ਰਚਾਰ ਕਰਦੇ ਤੁਸੀਂ?
ਤੁਹਾਡੇ ਲੋਕਾਂ ਦੀ ਵਜ੍ਹਾ ਕਰਕੇ ਅੱਜ SGPC ਦੀਆਂ ਚੋਣਾਂ ਦੇ ਵਿੱਚ ਜੇ 28 ਲੱਖ ਵੋਟਾਂ ਔਰਤਾਂ ਦੀ ਬਣੀਆਂ ਤੇ 18 ਲੱਖ ਮਰਦਾਂ ਦੀਆਂ ਬਣੀਆਂ। ਨਾ ਕਿਸੇ ਦੇ ਮੂੰਹ ਤੇ ਦਾੜ੍ਹੀ ਹੈ ਤੇ ਨਾ ਸਿਰ ਤੇ ਵਾਲ ਨੇ, ਨਾ ਕੋਈ ਪੱਗ ਬੰਨ੍ਹਦਾ ਤੇ ਟੋਪੀਆਂ ਪਾ ਕੇ ਤੁਰੇ ਫਿਰਦੇ ਨੇ। ਉਹਦੇ ਬਾਰੇ ਕਦੇ ਸੋਚਿਆ ਤੁਸੀਂ? ਇਸ ਕਰਕੇ ਅਸੀਂ ਭਾਈ ਮਲਕੀਤ ਸਿੰਘ ਜੀ, ਸਾਨੂੰ ਤੁਹਾਡੇ ਇਸ ਬਿਆਨ ਤੇ ਇਤਰਾਜ਼ ਆ ਕਿ ਤੁਸੀਂ ਇੱਕ ਅਬਲਾ ਦੇ ਕਤਲ, ਭਾਵੇਂ ਉਹ ਸਹੀ ਹੋਇਆ ਜਾਂ ਗਲਤ ਹੋਇਆ, ਉਹਨੇ ਸਿੱਖ ਪੰਥ ਨੂੰ ਕੋਈ ਠੇਸ ਨਹੀਂ ਪਹੁੰਚਾਈ, ਉਹਨੇ ਦਰਬਾਰ ਸਾਹਿਬ ਤੇ ਕੋਈ ਹਮਲਾ ਨਹੀਂ ਕੀਤਾ, ਉਹਨੇ ਕੋਈ
ਜੀ
ਗੁਰਬਾਣੀ ਦੀ ਬੇਅਦਬੀ ਨਹੀਂ ਕੀਤੀ ਕੋਈ। ਉਹ ਜਿਹੜੀ ਤੁਹਾਡੀ ਡਿਊਟੀ ਉਹ ਕਰੋ ਤੁਸੀਂ ਕਰਨੀ ਜਿਹੜੀ। ਇਸ ਕਰਕੇ ਮਿਹਰਬਾਨੀ ਕਿ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਇਹੋ ਜਿਹੇ ਬਿਆਨ ਦੇਣ ਤੋਂ ਪਹਿਲਾਂ ਜਥੇਦਾਰ ਨੂੰ ਪੁੱਛ ਲਿਓ। ਗਿਆਨੀ ਕੁਲਦੀਪ ਸਿੰਘ ਨੇ ਕਿਤੇ ਵੀ ਇੱਕ ਵਾਰੀ ਵੀ ਨਹੀਂ ਕਿਹਾ, ਉਹਨੇ ਲੱਚਰਤਾ ਦੀ ਜ਼ਰੂਰ ਨਿੰਦਾ ਕੀਤੀ ਆ ਵੀ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ।
ਜੀ
ਉਹਦਾ ਬਿਆਨ ਬਿਲਕੁਲ ਠੀਕ ਸੀਗਾ, ਪਰ ਕਾਤਲਾਂ ਦੀ ਸਪੋਰਟ ਨਹੀਂ ਕੀਤੀ ਉਹਨੇ।
ਜੀ।
ਤੁਹਾਨੂੰ ਤੇ ਇਸ ਸੀਟ ਤੇ ਬਹਿਣ ਦਾ ਅਧਿਕਾਰ ਹੀ ਕੋਈ ਨਹੀਂ ਰਹਿ ਗਿਆ। ਇਸ ਕਰਕੇ ਸਾਕਸ਼ੀ ਜੀ, ਜੋ ਹੋ ਰਿਹਾ ਮੰਦਭਾਗਾ ਹੋ ਰਿਹਾ, ਕੋਈ ਚੰਗਾ ਨਹੀਂ ਕੋਈ ਹੋ ਰਿਹਾ। ਸਾਡੀਆਂ ਧਾਰਮਿਕ ਸ਼ਖਸੀਅਤਾਂ ਜੇ ਇਹੋ ਜਿਹੇ ਲੋਕਾਂ ਦੀ ਸਪੋਰਟ ਕਰਨਗੀਆਂ, ਧੀਆਂ ਭੈਣਾਂ ਨਾਲ ਜ਼ਿਆਦਤੀ ਕਰਨ ਵਾਲਿਆਂ ਦੀਆਂ, ਤੇ ਫਿਰ ਸਾਡੇ ਕੌਮ ਦਾ ਰੱਬ ਹੀ ਰਾਖਾ ਵਾ, ਫਿਰ ਸਾਡੇ ਧਾਰਮਿਕ ਆਗੂਆਂ ਦਾ ਰੱਬ ਹੀ ਰਾਖਾ ਜੀ। ਜੀ
ਜੀ। sukhdevdhindsa ਦੀ ਅੰਤਿਮ ਅਰਦਾਸ ਮੌਕੇ ਸਾਰੇ ਇਕੱਠੇ ਨਜ਼ਰ ਆਏ ਸੀ। ਇਸ ਤੋਂ ਬਾਅਦ ਲਗਾਤਾਰ ਇਹ ਚਰਚਾਵਾਂ ਚੱਲ ਰਹੀਆਂ ਸਨ ਕਿ ਸਮਝੌਤਾ ਹੋ ਸਕਦਾ, ਹੁਣ ਸਾਰੇ ਇਕੱਠੇ ਹੋ ਸਕਦੇ ਨੇ, ਕਿਉਂਕਿ ਉਹਨਾਂ ਦੇ ਬਿਆਨ ਵੀ ਇਹੋ ਜਿਹੇ ਸੀ। ਪਰ ਹੁਣ ਪਰਮਿੰਦਰ ਸਿੰਘ ਢੀਂਡਸਾ ਦਾ ਇੱਕ ਬਿਆਨ ਆਇਆ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਉਹਨਾਂ ਨੇ ਕਿਹਾ ਕਿ ਜੇਕਰ ਸ਼੍ਰੋਮਣੀ akalidal ਦੀ ਅਗਵਾਈ ਸੁਖਬੀਰ ਸਿੰਘ ਬਾਦਲ ਦੇ ਹੇਠ ਹੈ ਤੇ ਸਮਝੌਤਾ ਨਹੀਂ ਹੋ ਸਕਦਾ।
2023 ਦੇ ਵਿੱਚ ਜਦੋਂ ਸੁਖਬੀਰ ਸਿੰਘ ਬਾਦਲ ਹੋਰੀ ਬਕਾਇਦਾ ਤੌਰ ਤੇ ਅਕਾਲ ਤਖਤ ਦੇ ਮਗਰਲੇ ਪਾਸੇ ਬਾਬਾ ਗੁਰਬਖਸ਼ ਸਿੰਘ ਗੁਰਦੁਆਰਾ ਵਿਖੇ ਆਪਣੀ ਖਿਮਾ ਜਾਚਨਾ ਦੀ ਅਰਦਾਸ ਕਰਾਉਂਦੇ ਵੀ ਜਾਣੇ ਅਜਾਣੇ ਭੁੱਲ ਅਭੁੱਲ ਸਾਡੇ ਕੋਲ ਗਲਤੀ ਹੋ ਗਈ ਤਾਂ ਅਸੀਂ ਮਾਫੀ ਚਾਹੁੰਦੇ ਹਾਂ ਉਹਦੀ, ਤੇ ਸੰਗਤਾਂ ਨੇ ਪ੍ਰਵਾਨ ਨਹੀਂ ਕੀਤੀ ਤੇ ਢੀਂਡਸੇ, ਪਰਵਿੰਦਰ ਢੀਂਡਸੇ ਨੇ ਕਹਿ ਦਿੱਤਾ ਜੀ ਮਾਫੀ ਮੰਗ ਲਈ ਤੇ ਗੱਲ ਮੁੱਕ ਗਈ ਜੀ। ਇਹਦੇ ਬਾਪੂ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਤੂੰ ਮੁਕਾ ਲਾ, ਮੈਂ ਨਹੀਂ ਮੁਕਾਉਂਦਾ।
ਹੂੰ।
ਇਹ ਤਾਂ ਗੱਲ ਨਹੀਂ ਮੁੱਕਦੀ। ਅਕਾਲ ਤਖਤ ਤੇ ਪੇਸ਼ ਹੋਣ ਦੀ ਪ੍ਰਕਿਰਿਆ ਹੈਗੀ ਹੈ। ਇਹ ਕਹਿੰਦੇ ਸੀ ਵੀ ਇਹ ਸਾਡੇ ਮੁਲਾਜ਼ਮ ਨੇ ਜਿਹੜੇ ਜਥੇਦਾਰ ਨੇ, ਇਹ ਸਾਡੇ ਗੁਲਾਮ ਨੇ, ਇਹਨਾਂ ਅੱਗੇ ਪੇਸ਼ ਹੋਈਏ ਅਸੀਂ।
ਆਖਰਕਾਰ ਪੇਸ਼ ਹੋਣਾ ਪਿਆ। ਜੋ ਹੁਕਮ ਹੋਏ ਅਕਾਲ ਤਖਤ ਤੋਂ, ਉਹਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਉਸੇ ਹੁਕਮਾਂ ਦੇ ਤਹਿਤ ਹੀ ਪਰਮਿੰਦਰ ਸਿੰਘ ਢੀਂਡਸਾ ਨੇ ਬਿਆਨ ਦਿੱਤਾ, ਕਿਉਂਕਿ ਕੁਝ YouTube ਚੈਨਲਾਂ ਨੇ ਕੱਲ ਬੜੀ ਧੂੜ ਧਮਾਈ ਸੀ, ਪਰਮਿੰਦਰ ਢੀਂਡਸਾ ਵੀ ਜਾ ਰਿਹਾ, ਮਲੂਕਾ ਵੀ ਚਲੇ ਗਿਆ, ਅਨਿਲ ਜੋਸ਼ੀ ਵੀ ਚਲਾ ਗਿਆ, ਠੰਡਲ ਵੀ ਚਲੇ ਗਏ। ਪਹਿਲਾਂ ਵੀ ਉੱਥੇ ਸੀ ਇਹ। ਇਹ ਲੋਕ 2017 ਚ ਵੀ ਉੱਥੇ ਸੀ, 2019 ਚ ਵੀ ਉੱਥੇ, 2022 ਚ ਉੱਥੇ, 2024 ਚ ਉੱਥੇ ਸੀਗੇ। ਕਦੋਂ ਉੱਥੇ ਨਹੀਂ ਸੀਗੇ? ਮਲੂਕੇ ਨੇ ਤੇ ਸੁਧਾਰ ਲਹਿਰ ਦਾ ਅੱਜ ਤੱਕ ਹਿੱਸਾ ਨਹੀਂ ਬਣੇ ਉਹ। ਉਹਨਾਂ ਕੋਈ ਭਰਤੀ ਨਹੀਂ ਕੀਤੀ। ਉਹਨਾਂ ਜਦੋਂ ਇੰਟਰਵਿਊ ਦਿੱਤੀ, ਉਹਨੇ ਸੁਖਬੀਰ ਸਿੰਘ ਬਾਦਲ ਦੀਆਂ ਘੋੜੀਆਂ ਨਹੀਂ ਗਾਈਆਂ, ਕਸੀਦੇ ਪੜ੍ਹੇ ਨੇ। ਇਹ ਚੁੱਪ ਕਰਕੇ ਕਹੀ ਜਾਂਦੇ, ਨਹੀਂ ਜੀ, ਪਰਮਿੰਦਰ ਸਿੰਘ ਢੀਂਡਸਾ ਨਹੀਂ ਜਾ ਰਿਹਾ, ਜਾ ਰਿਹਾ। ਉਹਨਾਂ ਨੇ ਫਿਰ ਉਹਨਾਂ ਨੂੰ ਫੋਨ ਕਰਕੇ ਕਿਹਾ, ਭਾਈ ਤੁਸੀਂ ਜੋ ਕਹਿ ਰਹੇ ਹੋ ਗਲਤ ਕਹਿ ਰਹੇ ਹੋ। ਅਸੀਂ ਇੱਕ ਤੇ ਅਕਾਲ ਤਖਤ ਦੇ ਹੁਕਮਾਂ ਤੇ ਖੜੇ ਆ, ਝੁੰਦਾ ਕਮੇਟੀ ਦੀ ਰਿਪੋਰਟ ਨਾਲ ਖੜੇ ਆ, ਤੇ ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਆਪਣਾ ਅਹੁਦਾ ਨਹੀਂ ਛੱਡਦੇ, ਓਨਾ ਚਿਰ ਅਸੀਂ ਉਹਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ, ਓਨਾ ਚਿਰ ਏਕਤਾ ਨਹੀਂ ਹੋ ਸਕਦੀ। ਪਰਮਿੰਦਰ ਸਿੰਘ ਢੀਂਡਸਾ ਨੇ ਠੋਕ ਕੇ ਕਿਹਾ ਕੱਲ। ਬੀਬੀ ਜਗੀਰ ਕੌਰ ਦਾ ਨਾਂ ਲੈਂਦੇ ਸੀ, ਉਹਨੇ ਕੱਲ ਜਵਾਬ ਦੇ ਦਿੱਤਾ। ਉਹਨੇ ਕਿਹਾ ਮਲੂਕਾ ਨਾ ਸਾਡਾ ਕਦੀ ਹਿੱਸਾ ਬਣਿਆ ਸੀ, ਨਾ ਹਿੱਸਾ ਰਿਹਾ ਸੀ, ਉਹ ਪਹਿਲਾਂ ਵੀ ਉਹਨਾਂ ਨਾਲ ਸੀ ਤੇ ਅੱਜ ਵੀ ਉਹਨਾਂ ਨਾਲ ਆ। ਲੇਕਿਨ ਅਸੀਂ ਜਿੱਥੇ ਹੈਗੇ ਆ, ਪੰਜ ਮੈਂਬਰੀ ਕਮੇਟੀ ਨਾਲ ਅਸੀਂ ਅਕਾਲ ਤਖਤ ਦੇ ਹੁਕਮਾਂ ਦੀ ਤਮੀਲ 'ਚ ਬੈਠੇ। ਕੋਈ ਯਾਰ ਘੱਟੋ ਘੱਟ ਸੋਚ ਤੇ ਲਿਆ ਕਰੋ ਗੱਲ ਕਰਨ ਤੋਂ ਪਹਿਲਾਂ। ਉਹਦਾ ਜਵਾਬ ਦਿੱਤਾ ਉਹਨਾਂ ਨੇ। ਪਰ ਮੈਂ ਫਿਰ ਕਹਿ ਦਿਆਂ ਕਿ ਪਰਮਿੰਦਰ ਢੀਂਡਸਾ ਨੇ 2023 'ਚ ਗੱਲ ਕਹੀ ਸੀ ਵੀ ਸੁਖਬੀਰ ਸਿੰਘ ਬਾਦਲ ਨੇ ਮਾਫੀ ਨਹੀਂ ਮੰਗ ਲਈ, ਹੁਣ ਗੱਲ ਖਤਮ ਹੋ ਗਈ। ਲੇਕਿਨ ਇਹਦੇ ਫਾਦਰ ਨੇ ਕਿਹਾ ਸੀ ਬਿਲਕੁਲ ਗੱਲ ਖਤਮ ਨਹੀਂ ਹੋਈ, ਇਹ ਮਾਫੀ ਪ੍ਰਕਿਰਿਆ ਮੁਤਾਬਕ ਨਹੀਂ। ਇਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਜੋ ਮਰਜ਼ੀ ਕਰ ਲੇ, ਉਹਦੀ ਪ੍ਰਧਾਨਗੀ ਤੇ ਸੰਕਟ ਦੇ ਬੱਦਲ ਮੰਡਰਾਉਂਦੇ ਰਹਿਣਗੇ, ਕਿਉਂਕਿ ਪੰਜ ਛੇ ਚੋਣਾਂ, 2017 ਚ 15 ਸੀਟਾਂ ਮਿਲੀਆਂ ਤੇ 2019 ਚ ਲੋਕ ਸਭਾ ਚੋਣਾਂ 'ਚ ਦੋ ਸੀਟਾਂ ਮਿਲੀਆਂ ਤੇ 2022 ਚ ਵਿਧਾਨ ਸਭਾ 'ਚ ਸਿਰਫ ਤਿੰਨ ਸੀਟਾਂ ਮਿਲੀਆਂ। ਤੇ 2022 ਚ ਜਿਹੜੀ ਇੱਕ ਲੋਕ ਸਭਾ ਚੋਣ ਬਾਈ ਇਲੈਕਸ਼ਨ ਸੰਗਰੂਰ ਦੀ ਹੋਈ ਸੀ ਤੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਹੋਈ ਸੀਗੀ। 2024 ਚ ਇੱਕ ਲੋਕ ਸਭਾ ਦੀ ਸੀਟ ਮਿਲੀ ਤੇ ਜਿਹੜੀਆਂ 22 ਚਾਰ ਉਪ ਚੋਣਾਂ ਹੋਈਆਂ ਸੀ, ਉਦੋਂ akalidal ਨੇ ਬਾਈਕਾਟ ਕਿਉਂ ਕੀਤਾ? ਪੱਲੇ ਕੁਛ ਨਹੀਂ ਸੀ, ਬਾਈਕਾਟ ਕਰਤਾ ਫਿਰ।
ਕਦੀ ਵੀ ਪਾਰਟੀ ਬਾਈਕਾਟ ਨਹੀਂ ਕਰਦੀ, ਵੋਟਾਂ ਵੱਧਦੀਆਂ ਘਟਦੀਆਂ ਰਹਿੰਦੀਆਂ ਹੁੰਦੀਆਂ, ਵੋਟਾਂ ਦੀ ਕੋਈ ਗੱਲ ਨਹੀਂ ਹੈਗੀ। ਲੇਕਿਨ ਜਦੋਂ ਤੁਸੀਂ ਬਾਈਕਾਟ ਕਰਦੇ ਹੋ, ਤੁਹਾਡੇ ਵਰਕਰ ਤੇ ਸਮਰਥਕ ਇੱਕ ਵਾਰੀ ਤੁਹਾਨੂੰ ਛੱਡ ਕੇ ਚੱਲ ਗਏ, ਮੁੜ ਕੇ ਵਾਪਸ ਨਹੀਂ ਮੁੜਦੇ ਹੋ। ਇਸੇ ਕਰਕੇ ਵਧੀਆ ਕੀਤਾ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਲੁਧਿਆਣੇ 'ਚ ਆਪਣਾ ਉਮੀਦਵਾਰ ਖੜਾ ਕੀਤਾ ਤੇ ਉਸ ਉਮੀਦਵਾਰ ਦੀ ਕੰਪੇਨ ਵੀ ਕੀਤੀ ਜਾ ਰਹੀ ਹੈ। 10,057 ਵੋਟਾਂ ਲਈਆਂ ਸੀਗੀਆਂ 2022 ਦੇ ਵਿੱਚ ਇੱਥੋਂ ਮਹੇਸ਼ਿੰਦਰ ਗਰੇਵਾਲ ਨੇ। ਜੇ ਤੇ ਵੋਟਾਂ ਵੱਧ ਜਾਂਦੀਆਂ, 20 ਹੋ ਜਾਂਦੀਆਂ ਨੇ, 15 ਹੋ ਜਾਂਦੀਆਂ, ਫਿਰ ਤੇ ਕਵਾਂਗੇ ਅਸੀਂ ਵੀ ਬਾਦਲ ਦਾ ਤੇ ਕੁਝ ਗੇਨ ਕੀਤਾ, ਤੇ ਜੇ ਵੋਟਾਂ ਘਟ ਗਈਆਂ ਹੋਰ ਤੇ ਫਿਰ ਗ੍ਰਾਫ ਉਹ ਥੱਲੇ ਆ ਜਾਊਗਾ। ਇਸ ਕਰਕੇ ਪਰਮਿੰਦਰ ਢੀਂਡਸਾ ਨੇ ਆਪਣਾ ਸਪਸ਼ਟੀਕਰਨ ਇਸ ਕਰਕੇ ਦਿੱਤਾ ਵੀ ਲੋਕਾਂ 'ਚ ਕੋਈ ਭੰਬਲ ਭੂਸਾ ਨਾ ਪਵੇ ਕਿ ਪਰਮਿੰਦਰ ਢੀਂਡਸਾ ਮੁੜ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਛਤਰੀ ਤੇ ਬਹਿਣ ਜਾ ਰਿਹਾ ਜੀ।
ਕਲਕੱਤਾ ਦੇ ਵਿੱਚ bhajpa ਦੇ ਕੇਂਦਰੀ ਮੰਤਰੀ ਸੁਕਾਂਤ ਦੇ ਵੱਲੋਂ ਇੱਕ ਸਿੱਖ ਦੇ ਉੱਤੇ ਚੱਪਲ ਮਾਰੀ ਗਈ। ਹਾਲਾਂਕਿ ਇਲਜ਼ਾਮ ਲਗਾਏ ਜਾ ਰਹੇ ਨੇ, ਪਰ bhajpa ਨੇ ਕਿਹਾ ਕਿ ਉਹ ਚੱਪਲ ਇੱਕ ਕਾਗਜ਼, ਸਿਰਫ ਇੱਕ ਮਹਿਜ਼ ਕਾਗਜ਼ ਸੀ, ਉਹ ਕੋਈ ਚੱਪਲ ਨਹੀਂ ਸੀ ਜੋ ਲੱਗੀ ਆ, ਉਹਨਾਂ ਨੇ ਏਦਾਂ ਚੱਕ ਕੇ ਮਾਰਿਆ ਸੀ ਤੇ ਉਹਨਾਂ ਦੀ ਪੱਗ ਤੇ ਜਾ ਕੇ ਲੱਗ ਗਿਆ। ਤੇ ਹੁਣ ਉਸ ਸਾਰੇ ਮਾਮਲੇ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਵੇਖੋ, bhajpa ਵਾਲੇ ਜਿਹੜੇ ਨੇ ਬੇਸਿਕਲੀ ਜਦੋਂ ਦੇ ਇਹ ਆਏ ਨੇ, ਇਹਨਾਂ ਦਾ ਇੱਕ ਨੁਕਾਤੀ ਪ੍ਰੋਗਰਾਮ ਸੀ ਵੀ ਹਿੰਦੂ ਰਾਜ ਸਥਾਪਿਤ ਕਰਨਾ ਸੀ।
ਜੀ।
ਉਹਨਾਂ ਨੂੰ ਬਾਕੀ ਕੌਮ ਕੋਈ ਵੀ ਬਰਦਾਸ਼ਤ ਨਹੀਂ ਹੁੰਦੀ। ਗੋਲਵਾਕਰ, MS Golwalkar ਇਹਨਾਂ ਦਾ ਚੀਫ ਰਿਹਾ ਵਾ, ਉਹਨੇ ਇੱਕ ਕਿਤਾਬ ਲਿਖੀ ਹੈ ਬੰਚ ਆਫ ਥਾਟਸ। ਉਹਦੇ ਵਿੱਚ ਬਕਾਇਦਾ ਤੌਰ ਤੇ ਲਿਖਦਾ ਵੀ ਇੱਥੇ ਹਿੰਦੂ ਰਾਸ਼ਟਰ ਬਣਾਇਆ ਜਾਵੇ ਕਿ ਹਿੰਦੂ ਰਾਸ਼ਟਰ। ਉਸ ਹਿੰਦੂ ਰਾਸ਼ਟਰ ਦੇ ਵਿੱਚ ਹਿੰਦੂ ਰਹਿ ਸਕਣਗੇ, ਜੈਨੀ ਰਹਿ ਸਕਣਗੇ, ਬੋਧੀ ਰਹਿ ਸਕਣਗੇ, ਈਸਾਈ ਰਹਿ ਸਕਣਗੇ ਤੇ ਸਿੱਖ ਰਹਿ ਸਕਣਗੇ, ਕਿਉਂਕਿ ਸਿੱਖਾਂ ਨੂੰ ਉਹਦੇ ਵਿੱਚ ਉਹਨੇ ਕੇਸਾਧਾਰੀ ਹਿੰਦੂ ਦੱਸਿਆ ਵਾ, ਜਿਹਦੀ ਅਸੀਂ ਲੰਮੇ ਸਮੇਂ ਤੋਂ ਲੜਾਈ ਲੜਦੇ ਆ ਰਹੇ ਵੀ ਅਸੀਂ ਹਿੰਦੂ ਨਹੀਂ, ਅਸੀਂ ਸਿੱਖ ਆ। ਸੰਵਿਧਾਨ ਦੇ ਵਿੱਚ ਸਾਨੂੰ 3 ਫੁੱਟੀ ਕਿਰਪਾਨ ਫੜ ਕੇ ਜਾਣ ਦਾ ਅਧਿਕਾਰ ਆ।
ਜੀ।
ਇੱਕ ਸਿੱਖ ਦੇ ਘਰ 2 ਕਿਰਪਾਨਾਂ ਪਈ ਹੋਣ 3 ਫੁੱਟੀ, ਕੋਈ ਗੱਲ ਨਹੀਂ। ਕਿਸੇ ਹਿੰਦੂ ਦੇ ਘਰ ਪਈ ਹੋਣ, ਤੇ ਚਲਾਨ ਹੋ ਸਕਦਾ, ਉੱਤੇ ਪਰਚਾ ਦਰਜ ਹੋ ਸਕਦਾ। ਲੇਕਿਨ ਨਾਲ ਕਹਤਾ ਮੁਸਲਮਾਨਾਂ ਦਾ ਜ਼ਿਕਰ ਨਹੀਂ ਕੀਤਾ। ਉਹਨਾਂ ਨੂੰ ਕਿਹਾ ਜੀ ਮੁਸਲਮਾਨ ਜਿਹੜੇ ਇਹ ਬਾਹਰੋਂ ਆਏ ਨੇ, ਇਹ ਸਾਡੇ ਇੱਥੋਂ ਦੇ ਬਸ਼ਿੰਦੇ ਨਹੀਂ, ਇਹਨਾਂ ਜੇ ਇੱਥੇ ਰਹਿਣਾ ਤੇ 2 ਨੰਬਰ ਦੇ ਸ਼ਹਿਰੀ ਬਣ ਕੇ ਰਹਿਣਾ ਪਊਗਾ। ਤੇ ਇਸ ਵਾਰੀ ਇਹਨਾਂ ਦੀ ਸਕੀਮ ਸੀ ਵੀ 430 ਸੀਟਾਂ ਆ ਜਾਣ ਤੇ ਆਹ ਸੰਵਿਧਾਨ ਕਰ ਦਿਓ ਖਤਮ ਤੇ ਹਿੰਦੂ ਰਾਸ਼ਟਰ ਵਾਲਾ ਸੰਵਿਧਾਨ ਬਣਾਓ।
ਪਰ ਇਹ ਮੈਂ ਦੱਸ ਦਿਆਂ, ਇਹਨਾਂ ਨੂੰ ਲੀਬੀਆ ਦੇ ਗਦਾਫੀ ਦਾ ਹਾਲ ਭੁੱਲ ਗਿਆ ਲੱਗਦਾ, ਸਦਾਮ ਹੁਸੈਨ ਦਾ ਹਾਲ ਭੁੱਲ ਗਿਆ ਇਹਨਾਂ ਨੂੰ। ਅੱਜ ਇਰਾਕ ਦੇ ਵਿੱਚ ਖੁਰੇਨੀ ਜਾਂ ਖੁਮੇਨੀ ਆ, 1969 ਤੋਂ ਕਾਬਜ਼ਾ, 79 ਤੋਂ ਕਾਬਜ਼ਾ ਉੱਥੇ, ਉਹਦਾ ਵੀ ਵਿਰੋਧ ਹੋ ਗਿਆ, ਗੱਦੀ ਛੱਡੋ ਤੁਸੀਂ। ਅਮਰੀਕਾ ਵੀ ਚਾਹੁੰਦਾ ਇੱਥੇ ਡੈਮੋਕ੍ਰੇਸੀ ਬਹਾਲ ਹੋਵੇ। ਉਹਦੀ ਲੜਾਈ ਦਾ ਕਾਰਨ ਮੇਨ ਸਿਰਫ ਇਹੀ ਸੀ ਜੀ, ਬਹਾਨੇ ਕੁਝ ਹੋਰ ਬਣਾਏ ਗਏ। ਤੇ ਜੇ ਤੁਸੀਂ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕੀਤੀ ਤੇ ਬਾਕੀਆਂ ਨੂੰ ਨਕਾਰ ਕੇ ਹਿੰਦੂ ਰਾਸ਼ਟਰ ਬਣਾਇਆ, ਤੇ ਫਿਰ ਲੀਬੀਆ ਦੇ ਗਦਾਫੀ ਦਾ ਤੇ ਸਦਾਮ ਹੁਸੈਨ ਦਾ ਤੇ ਖੁਮੇਨੀ ਦਾ ਤੇ ਬਾਕੀਆਂ ਦੇ ਹਾਲ ਵੇਖੋ ਕੀ ਬਣਦਾ ਕੀ ਹੈ। ਇਸ ਕਰਕੇ ਅੱਜ ਵੀ ਉਹ ਦੂਜੀਆਂ ਜਦੋਂ ਪੱਗ ਵਾਲਾ ਦਿਸਦਾ ਇਹਨਾਂ ਨੂੰ, ਉਹਨਾਂ ਨੂੰ ਉਦੋਂ ਗੁੱਸਾ ਚੜ੍ਹ ਜਾਂਦਾ ਉਸੇ ਵੇਲੇ। ਸਾਨੂੰ ਤੇ ਜਰਾਇਮ ਪੇਸ਼ਾ ਲੋਕ ਕਹਿੰਦੇ ਰਹੇ ਨੇ। ਹੁਣ ਕੋਲਕਾਤਾ ਦੇ ਵਿੱਚ ਇੱਕ ਜਗ੍ਹਾ ਦੇ ਉੱਤੇ ਜਦੋਂ ਉਹਨੇ ਸੁੱਟੀ, ਜੁੱਤੀ ਸੁੱਟੀ, ਉਹਦੀ ਪੱਗ ਤੇ ਆ ਕੇ ਡਿੱਗੀ, ਪੱਗ ਤੇ ਨਾ ਤੋਂ ਉਹ ਬੰਦਾ ਮੈਂ ਫੱਟੜ ਵੀ ਹੋਇਆ ਕਹਿੰਦਾ ਉੱਥੇ, ਪਰ ਹੋਇਆ ਕਿ ਨਹੀਂ, ਨਹੀਂ ਪਤਾ। ਉਸ ਸਿੱਖ ਨੇ ਬਕਾਇਦਾ ਤੌਰ ਤੇ ਥਾਣੇ ਜਾ ਕੇ FIR lodge ਕਰਾਈ ਉਹਦੇ ਨਾਂ ਦੇ ਉੱਤੇ।
ਜੀ।
ਹੁਣ ਉਹਦੇ ਕੋਲ ਰਸਤਾ ਘਿਰਿਆ ਗਿਆ, ਇਹੋ ਕਹੂਗਾ, ਨਹੀਂ ਜੀ, ਮੈਂ ਤੇ ਕਾਗਜ਼ ਸੁੱਟੇ। ਕਾਗਜ਼ ਵੀ ਕਿਉਂ ਸੁੱਟਿਆ? ਕਾਗਜ਼ ਵੀ ਸੁੱਟਿਆ ਹੋਵੇ ਨਾ, ਉਹ ਵੀ ਮਤਲਬ ਮਾਇਨਾ ਰਖਵਾਉਂਦਾ ਵਾ ਕੋਈ ਨਾ ਕੋਈ। ਗੁੱਸੇ ਦੀ ਜਿਹੜੀ ਚਪੇੜ ਆ ਤੇ ਪਿਆਰ ਦੀ ਜਿਹੜੀ ਪਲੋਸਣਾ, ਉਹ ਫਰਕ ਹੁੰਦਾ ਦੋਵਾਂ ਦੇ ਵਿੱਚ। ਉੱਥੋਂ ਦੀ ਮੁੱਖ ਮੰਤਰੀ ਨੇ ਵੀ ਕਹਿ ਦਿੱਤਾ, ਬਿਲਕੁਲ ਇਹਨੇ ਗਲਤ ਕੀਤਾ ਕੰਮ ਜੀ, ਇੱਕ ਸਿੱਖ ਦੀ ਪੱਗ ਦੇ ਤੇ, ਪੱਗ ਤੇ ਬੜੀ ਪਵਿੱਤਰ ਜਗ੍ਹਾ ਇਹਨਾਂ ਦੀ ਹੈਗੀ ਹੈ।
ਜੀ।
ਸਾਡੇ ਤੇ ਇੱਥੇ ਪੱਗ ਲਾਹਿਣ ਦੇ ਉੱਤੇ 295 ਏ ਦਾ ਪਰਚਾ ਦਰਜ ਹੁੰਦਾ ਸੀ, ਜਿਹੜਾ ਹੁਣ ਅੱਜ BNS ਜਿਹੜਾ ਬਣਾਤਾ, 302 ਬਣਾਤਾ, ਉਹਦੇ ਤਹਿਤ ਪਰਚਾ ਦਰਜ ਹੁੰਦਾ। ਮੰਦਭਾਗੀ ਖਬਰ ਹੈ ਜੀ, ਇਹ ਨਹੀਂ ਸੀ ਵਾਪਰਨਾ ਚਾਹੀਦਾ ਘਟਨਾ ਜਿਹੜੀ ਵਾਪਰੀ ਆ। ਅਸੀਂ ਚਾਹੁੰਦੇ ਵੀ ਜੋ ਕਾਨੂੰਨ ਦੀ ਕਾਰਵਾਈ ਬਣਦੀ ਉਹਦੇ ਖਿਲਾਫ ਹੋਣੀ ਚਾਹੀਦੀ ਹੈ, ਵੀ ਗਾਂਹ ਕੋਈ ਇਹੋ ਜਿਹੀ ਘਟਨਾ ਕੋਈ ਹੋਰ ਨਾ ਕਰੇ, ਸਿੱਖ ਦੀ ਪੱਗ ਦੇ ਉੱਤੇ ਕੋਈ ਕਿੰਤੂ ਪਰੰਤੂ ਨਾ ਕਰੇ, ਉਹਦੇ ਲਈ ਕੋਈ ਨਿਰਾਦਰ ਨਾ ਕਰੇ ਜੀ।
ਉਧਰ amritpalsinghmehron kamalkaur ਦਾ ਕਤਲ ਕਰਨ ਤੋਂ ਬਾਅਦ ਕਹਿੰਦੇ ਵਿਦੇਸ਼ ਫਰਾਰ ਹੋ ਗਿਆ। ਪੁਲਿਸ ਨੇ ਦੱਸਿਆ ਹੈ ਕਿ ਉਹ ਵਿਦੇਸ਼ ਚਲਾ ਗਿਆ ਸੀਗਾ, ਜਿਸ ਦਿਨ ਉਹਨੇ ਕਤਲ ਕੀਤਾ ਉਸ ਤੋਂ ਬਾਅਦ ਤੁਰੰਤ ਬਾਅਦ ਹੀ ਉਹ ਚਲਾ ਗਿਆ। ਤੇ ਕੀ ਲੱਗਦਾ ਕਿ ਹੁਣ ਅੰਮ੍ਰਿਤਪਾਲ ਸਿੰਘ ਦੀ ਜਲਦ ਗ੍ਰਿਫਤਾਰੀ ਹੋ ਸਕਦੀ ਹੈ, ਜਾਂ ਫਿਰ ਜਿਸ ਤਰੀਕੇ ਦੇ ਨਾਲ ਉਹ ਕਹਿ ਰਹੇ ਕਿ ਉਹਨੇ ਲੱਚਰਤਾ ਹਟਾਉਣੀ ਹੈ ਪੰਜਾਬ ਦੇ ਵਿੱਚੋਂ, ਖਤਮ ਕਰਨੀ ਹੈ, ਪਰ ਆਪ ਤੋਂ ਵਿਦੇਸ਼ ਚਲਾ ਗਿਆ?
ਇਹੀ ਗੱਲ ਪਹਿਲਾਂ ਕੀਤੀ ਵੀ ਜੇ ਏਡਾ ਹੀ ਵੱਡਾ ਜਵਾਨ ਸਾ ਤੂੰ, ਬਹਾਦਰ ਸਾ, ਫਿਰ ਇੱਥੇ ਬਕਾਇਦਾ ਤੌਰ ਤੇ ਰਹਿ ਕੇ ਸਾਹਮਣਾ ਕਰ ਦੂੰ ਹਾਲਾਤ ਦਾ। ਲਾਈਵ ਅੱਗੇ ਤੂੰ ਕਹਿੰਦਾ ਮੈਂ ਵੀ ਫੜੇ ਜਾਣਾ, ਕੋਈ ਨਹੀਂ, ਮੈਂ ਕਾਨੂੰਨ ਸਜ਼ਾ ਭੁਗਤ ਲੂੰਗਾ, ਜੇ ਕਰ ਲੂੰਗਾ, ਉਹ ਕਰ ਲੂੰ, ਕਿੱਥੋਂ ਬੋਲਦਾ ਨਹੀਂ ਪਤਾ।
ਜੀ।
ਲੇਕਿਨ ਰਵਨੀਤ ਕੌਂਡਲ ਜਿਹੜੀ ਉੱਥੋਂ ਦੀ SSP ਬਠਿੰਡੇ ਦੀ ਵਿਚਾਰੀ ਜਦੋਂ ਦੀ ਆਈ ਹੈ ਨਾ, ਉਹਨਾਂ ਦਾ ਕੋਈ ਨਵਾਂ ਹੀ ਨਵਾਂ ਘਟਨਾ ਵਾਪਰ ਜਾਂਦੀ ਉੱਥੇ ਕੋਈ ਨਾ ਕੋਈ।
ਤੇ ਮੈਂ ਇਹ ਵੀ ਦੱਸ ਦਿਆਂ, ਜੇ ਕਿਤੇ ਖੁਦਾ ਨਾ ਖਾਸਤਾ ਲੁਧਿਆਣਾ ਦੀ ਬਾਈ ਇਲੈਕਸ਼ਨ aamadmiparty ਹਾਰ ਜਾਂਦੀ ਹੈ ਤੇ ਦੋ ਕਮਿਸ਼ਨਰ ਲੁਧਿਆਣਾ ਡਿਵੀਜ਼ਨ ਤੇ ਬਕਾਇਦਾ ਤੌਰ ਤੇ ਬੀਬੀ ਕੌਂਡਲ ਦੇ ਉੱਤੇ ਗਾਜ ਡਿੱਗੇਗੀ ਜ਼ਰੂਰ। ਕਿਉਂ? ਉਹ ਪ੍ਰਵਾਸੀ ਕੁੜੀ ਸੀਗੀ। ਲੁਧਿਆਣਾ ਦੇ ਪੱਛਮੀ ਹਲਕੇ ਦੇ ਵਿੱਚ ਪ੍ਰਵਾਸੀਆਂ ਦੀ ਬਹੁਤ ਵੋਟ ਹੈਗੀ ਤੇ ਪ੍ਰਵਾਸੀਆਂ 'ਚ ਏਕਤਾ ਵੀ ਬੜੀ ਹੈ, ਜੇ ਕਹਿਤਾ ਨਹੀਂ ਵੋਟ ਪਾਉਣੀ, ਨਹੀਂ ਪਾਉਣੀ। ਅੱਜ ਦੀ ਡੇਟ ਦੇ ਵਿੱਚ ਭਾਵੇਂ ਉੱਥੇ ਤਿੰਨ ਧਿਰੀ ਮੁਕਾਬਲਾ ਬਣ ਗਿਆ ਨੇ, BJP ਦੇ ਵਿੱਚ, ਕਾਂਗਰਸ ਦੇ ਵਿੱਚ ਤੇ aamadmiparty ਦੇ ਵਿੱਚ, ਲੇਕਿਨ ਫੇਰ ਵੀ ਕਵਾਂਗੇ ਮੁੱਖ ਮੁਕਾਬਲਾ ਕਾਂਗਰਸ ਦੇ ਵਿੱਚ ਤੇ aamadmiparty ਦੇ ਵਿੱਚ ਹੈ। ਤੇ ਜੇ ਕਿਤੇ ਪ੍ਰਵਾਸੀਆਂ ਨੇ ਏਕਤਾ ਕਰਕੇ ਕਾਂਗਰਸ ਨੂੰ ਵੋਟਾਂ ਪਾਤੀਆਂ, ਸੀਟ ਹਾਰ ਗਈ, ਬੀਬੀ ਕੌਂਡਲ ਦੇ ਤੇ ਜਲੰਧਰ ਜਿਹੜਾ ਕਮਿਸ਼ਨਰ, ਪੁਲਿਸ ਕਮਿਸ਼ਨਰ, ਦੋਵਾਂ ਤੇ ਗਾਜ ਡਿੱਗੇਗੀ। ਤੇ ਬੀਬੀ ਕੌਂਡਲ ਨੇ ਕਿਹਾ ਵੀ ਜਿਸ ਰਾਤ ਇਹਨੂੰ ਇਹ ਘਰੋਂ ਲੈ ਕੇ ਆਏ ਆ ਵੀ ਅਸੀਂ ਮਸ਼ਹੂਰੀ ਕਰਨੀ ਕੋਈ ਨਹੀਂ ਕੋਈ, ਉਹਦੀ ਗੱਡੀ ਤੇ ਉਹ ਆਪਣੀ ਤੇ ਆਈ ਆ, ਗੱਡੀ ਬਾਅਦ ਚ ਖਰਾਬ ਹੋ ਗਈ ਆ, ਗੱਡੀ ਭੁੱਚੋ ਮੰਡੀ ਦੇ ਵਿੱਚ ਠੀਕ ਕਰ ਦਿੱਤੀ ਆ। ਰਾਤ ਦੇ 12 ਵਜੇ ਤੱਕ ਗੱਡੀ ਬਕਾਇਦਾ ਤੌਰ ਤੇ ਠੀਕ ਕਰਵਾਈ ਆ। ਠੀਕ ਕਰਾਉਣ ਤੋਂ ਬਾਅਦ ਉੱਥੇ ਇਹਨਾਂ ਆਪਣੀ ਸਕਾਰਪੀਓ ਲਾਤੀ ਉੱਥੇ ਮਹਿਰੋਂ ਹੋਰਾਂ ਨੇ ਤੇ ਉਹਦੀ ਗੱਡੀ 'ਚ ਬੈਠੇ ਨੇ। ਜਿਹੜਾ ਮਹਿਰੋਂ ਆ ਉਹ ਗੱਡੀ ਚਲਾ ਰਿਹਾ, ਉਹਦੇ ਨਾਲ ਇੱਕ ਨਿਹੰਗ ਬੈਠਾ, ਇੱਕ ਬੀਬੀ ਜਿਹੜੀ ਆ ਉਹ ਆ ਪਿੱਛੇ ਬਹਿ ਗਈ ਹੈ, ਨਾਲ ਉਹਦੇ ਇੱਕ ਨਿਹੰਗ ਬਹਿ ਗਿਆ। ਜਿੱਥੇ ਉਜਾੜ ਜਿਹੀ ਆਈ ਆ ਉਦੋਂ ਬਕਾਇਦਾ ਤੌਰ ਤੇ ਜਿਹੜੇ ਹੈਗੇ ਨੇ ਪਿਛਲਾ ਨਿਹੰਗ, ਉਹਨੇ ਆਪਣਾ ਕਮਰ ਖੱਸਾ ਖੋਲ ਕੇ ਉਹਦੇ ਗਲ 'ਚ ਪਾਤਾ ਤੇ ਮੁੜ ਕੇ ਤਿੰਨਾਂ ਨੇ ਫੜ ਕੇ ਖਿੱਚ ਕੇ ਤੇ ਉਹਨੂੰ ਉਦੋਂ ਤੱਕ ਗਲਾ ਘੁੱਟਿਆ ਜਦੋਂ ਤੱਕ ਮਰ ਨਹੀਂ ਗਈ। ਮੁੜ ਕੇ ਉਦੇਸ਼ ਹਸਪੀਟਲ ਦੇ ਵਿੱਚ ਪਾਰਕਿੰਗ ਗੱਡੀ ਲਾ ਆਉਂਦੇ, 2 ਦਿਨ ਰਹਿੰਦੀ ਹੈ, 2 ਦਿਨ ਬਾਅਦ ਜਦੋਂ ਬਦਬੂ ਆਉਂਦੀ ਆ ਫਿਰ ਪਤਾ ਲੱਗਦਾ ਵੀ ਲਾਸ਼ ਪਈ ਇਹਦੇ ਵਿੱਚ।
ਜੀ।
ਹੁਣ ਬੀਬੀ ਕੌਂਡਲ ਕਹਿੰਦੀ ਆ ਵੀ ਜਿਸ ਦਿਨ ਇਹਨੇ ਇਹ ਹੱਤਿਆ ਕੀਤੀ, ਇੱਕ ਰਣਜੀਤ ਮੁੰਡਾ ਹੈਗਾ ਤੇ ਇੱਕ ਉਹਦੇ ਨਾਲ ਹੋਰ ਅਣਪਛਾਤਾ ਹੈਗਾ, ਉਹ ਤਰਨਤਾਰਨ ਦਾ ਮੁੰਡਾ, ਉਹਦੀ ਗੱਡੀ 'ਚ ਬਹਿ ਕੇ ਇਹ ਉੱਥੋਂ ਬਕਾਇਦਾ ਤੌਰ ਤੇ ਅੰਮ੍ਰਿਤਸਰ ਏਅਰਪੋਰਟ ਤੇ ਆਉਂਦੇ ਤੇ ਰਾਤ ਨੂੰ 9:15 ਵਜੇ ਇੱਥੋਂ ਫਲਾਈ ਕਰਕੇ ਤੇ ਇਹ ਦੁਬਈ ਭੱਜ ਜਾਂਦਾ, ਯੂਏਈ ਭੱਜ ਜਾਂਦਾ। ਹੁਣ ਉੱਥੋਂ ਹਵਾਲਗੀ ਵਾਸਤੇ ਪ੍ਰਕਿਰਿਆ ਆਰੰਭ ਕਰ ਦਿੱਤੀ ਗਈ ਆ। ਹਵਾਲਗੀ ਕਦੋਂ ਮਿਲਦੀ ਹੈ, ਕਿਉਂਕਿ ਲੰਮੇ ਪ੍ਰੋਸੀਜਰ ਹੁੰਦੇ ਆ, ਲੇਕਿਨ ਉੱਥੋਂ ਦੀ ਜਿਹੜੀ ਹੈਗੀ ਸਰਕਾਰ ਨੂੰ ਕਿਸੇ ਪ੍ਰਕਾਰ ਦਾ ਇੰਨਾ ਕੋਈ ਹਮਦਰਦੀ ਨਹੀਂ ਹੋਊਗੀ, ਜਦੋਂ ਉਹਨਾਂ ਕੋਲ ਜਾਏਗੀ ਉਸੇ ਕੋਲ ਲੈ ਜਾਓ ਫੜ ਕੇ, ਉਹਨੂੰ ਕੋਈ ਗੱਲ ਨਹੀਂ ਤੁਸੀਂ।
ਇਸ ਕਰਕੇ ਮਹਿਰੋਂ ਨੇ ਜੋ ਕੀਤਾ ਗਲਤ ਕੀਤਾ ਵਾ। ਤੇ ਜਿਹੜੀ ਕੌਂਡਲ ਬੀਬੀ ਆ, ਭਾਵੇਂ ਉਹ ਆਪਣੀ ਜਗ੍ਹਾ ਤੇ ਸੱਚੀ ਵੀ ਸਾਨੂੰ 2 ਦਿਨ ਬਾਅਦ ਇਨਫੋਰਮੇਸ਼ਨ ਮਿਲੀ ਹੈ, ਲੇਕਿਨ ਫੇਰ ਵੀ ਜੇ ਲੁਧਿਆਣੇ ਦੀ ਇਲੈਕਸ਼ਨ ਹਾਰ ਜਾਂਦੀ aamadmiparty ਤੇ ਉਹਦੀ ਗਾਜ ਬੀਬੀ ਕੌਂਡਲ ਤੇ ਡਿੱਗਣ ਦੇ ਚਾਂਸ ਪੂਰੇ ਨੇ ਜੀ।
ਤੁਸੀਂ ਗੱਲ ਕੀਤੀ ਹੈ ਲੁਧਿਆਣੇ ਦੀ ਬਾਈ ਇਲੈਕਸ਼ਨ ਦੀ, 19 ਜੂਨ ਨੂੰ ਹੋਣ ਜਾ ਰਹੀ ਹੈ, ਤਰੀਕ ਨੇੜੇ ਆ ਰਹੀ ਹੈ, ਪਾਰਟੀਆਂ ਸਰਗਰਮ ਨੇ, ਇਹ ਸਾਰੇ ਜੋ ਚੱਲ ਰਿਹਾ ਚੋਣ ਪ੍ਰਚਾਰ ਚੱਲ ਰਿਹਾ, ਉਸ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਦੇਖੋ, ਇਹ ਜਿਹੜੀ ਹਲਕਾ ਹੈ ਨਾ, ਇਹ ਅਮੀਰਾਂ ਦਾ ਹਲਕਾ ਵਾ। ਇੱਥੇ ਵੱਡੀਆਂ ਵੱਡੀਆਂ ਕੋਠੀਆਂ ਨੇ, ਜਿੰਨੀਆਂ ਵੱਡੀਆਂ ਵੱਡੀਆਂ ਸਨਅਤਕਾਰ ਉਹ ਇੱਥੇ ਰਹਿੰਦੇ ਨੇ, ਜਿਨ੍ਹਾਂ ਨੂੰ ਵੋਟ ਪਾਉਣ ਦਾ ਬਹੁਤਾ ਮਤਲਬ ਨਹੀਂ। ਫੇਰ ਵੀ 2002 ਦੇ ਵਿੱਚ ਅਵਤਾਰ ਸਿੰਘ ਮੱਕੜ ਜਿਹੜਾ ਸ਼੍ਰੋਮਣੀ akalidal ਦਾ ਉਮੀਦਵਾਰ ਸੀ, ਉਹਨੂੰ ਹਰਾ ਕੇ ਹਰਨਾਮਦਾਸ ਜੌਹਰ ਕਾਂਗਰਸੀ ਜਿੱਤਿਆ ਸੀਗਾ। 2007 ਦੇ ਤੋਂ ਹਰੀਸ਼ ਦਾ ਢਾਂਡਾ ਜਿਹੜਾ ਸੀ ਸ਼੍ਰੋਮਣੀ akalidal ਜਿੱਤਿਆ ਸੀਗਾ। 2012 ਦੇ ਵਿੱਚ ਰਜਿੰਦਰ ਭੰਡਾਰੀ ਜਿਹੜੇ BJP ਦੇ ਆਗੂ ਸੀ, ਉਹਨੂੰ ਹਰਾ ਕੇ ਭਾਰਤ ਭੂਸ਼ਣ ਆਸ਼ੂ ਜਿੱਤਿਆ ਸੀਗਾ। 2017 ਸੇ ਅੱਬਾਸ ਅਗਰਵਾਲ ਹੈਗਾ ਸੀਗਾ ਆਪ ਦਾ, ਉਹਨੂੰ ਹਰਾ ਕੇ ਫਿਰ ਆਸ਼ੂ ਜਿੱਤਿਆ ਸੀਗਾ। ਤੇ 2022 ਦੇ ਵਿੱਚ ਆਸ਼ੂ ਨੂੰ ਹਰਾ ਕੇ ਇੱਥੋਂ ਗੁਰਪ੍ਰੀਤ ਸਿੰਘ ਗੋਗੀ ਜਿੱਤਿਆ ਸੀ, ਜਿਹੜਾ ਨਵਾਂ ਨਵਾਂ ਮੁਸਲਮਾਨ ਬਣਿਆ ਸੀ, ਭਾਵ ਕਾਂਗਰਸ ਛੱਡ ਕੇ aamadmiparty 'ਚ ਗਿਆ ਸੀ
ਜੀ।
ਉਹਦੇ ਤੋਂ ਆਤਮ ਹੱਤਿਆ ਕਰ ਲੈਣ ਤੋਂ ਬਾਅਦ ਬਕਾਇਦਾ ਤੌਰ ਤੇ ਜਿਹੜੀ ਉਹਦੀ ਪਤਨੀ ਸੀ ਸੁਖਚੈਨ ਕੌਰ, ਉਹ ਕੌਂਸਲ ਦੀ ਚੋਣ ਵੀ ਨਹੀਂ ਜਿੱਤ ਸਕੀ ਸੀ। ਤੇ ਉਹਨੂੰ ਸੰਤੁਸ਼ਟ ਕਰਨ ਵਾਸਤੇ ਇਹਨਾਂ ਨੇ ਪੇਡਾ ਦੀ ਚੇਅਰਪਰਸਨ ਲਾ ਦਿੱਤਾ ਤੇ ਇਹ ਟਿਕਟ ਸੰਜੀਵ ਅਰੋੜਾ ਨੂੰ ਦੇ ਦਿੱਤੀ, ਜਿਹੜਾ ਖੁਦ ਇੱਕ ਉੱਥੋਂ ਦਾ ਵੱਡਾ ਵੱਡਾ ਸਨਅਤਕਾਰ ਅਮੀਰ ਬੰਦਾ ਵਾ। ਜਿਹੜਾ ਇਹ ਹਲਕਾ, ਇਸ ਹਲਕੇ ਦੇ ਉੱਥੇ ਜਿੰਨੇ ਕੁਆਟਰਾਂ 'ਚ ਰਹਿੰਦੇ, ਭਾਵੇਂ ਰੇਲਵੇ ਦੇ ਕੁਆਟਰਾਂ 'ਚ ਰਹਿੰਦੇ, ਮਾਰਕਫੈੱਡ ਦੇ ਕੁਆਟਰਾਂ 'ਚ ਰਹਿੰਦੇ ਜਾਂ ਕਾਰਪ ਜਿੱਥੇ ਵੀ ਰਹਿੰਦੇ, ਸਾਰੇ ਉਹ ਮੁਲਾਜ਼ਮ ਉੱਥੇ ਰਹਿੰਦੇ, ਇਸ ਹਲਕੇ 'ਚ ਰਹਿੰਦੇ। ਜਿੱਥੇ ਉਹ ਮੁਲਾਜ਼ਮਾਂ ਦੇ ਕੁਆਟਰ ਨੇ, ਉੱਥੇ ਉਹਨਾਂ ਸਾਹਮਣੇ ਵੱਡੀਆਂ ਵੱਡੀਆਂ ਕੋਠੀਆਂ ਨੇ, ਵੱਡੇ ਵੱਡੇ ਮਹੱਲ ਨੇ। ਜਿਹੜੇ ਸਾਡੇ ਲੋਕ ਜਾਂਦੇ ਨੇ ਉੱਥੇ, ਉਹ ਵੇਖਦੇ ਯਾਰ ਇਹ ਆ ਕਿੱਥੇ ਗਏ ਇੱਥੇ। ਹੁਣ ਇੱਥੇ ਤੁਸੀਂ ਵੇਖ ਲਓ, ਅੱਜ ਇੱਕ ਪੇਪਰ 'ਚ ਗੱਲ ਛਪੀ ਵੀ ਇੱਥੇ 4 ਧੱਦੇ ਮਸ਼ਹੂਰ ਨੇ ਅੱਜ। ਪਹਿਲੀ ਧੱਦਾ ਤੇ ਧੁੱਪ ਆ, ਸੂਰਜ ਦੇਵਤਾ ਪੂਰੀ ਗਰਮੀ ਨਾਲ ਆਪਣਾ ਪੂਰੇ ਜਲਵਾ ਵਿਖਾ ਰਿਹਾ ਤੇ ਲੋਕ ਪ੍ਰਚਾਰ ਕਰ ਰਹੇ ਤੇ ਲੋਕ ਘਰੋਂ ਬਾਹਰ ਨਿਕਲ ਨਹੀਂ ਰਹੇ।
ਜੀ।
ਦੂਜਾ ਧੱਦਾ ਧੂੜ ਆ, ਇੰਨੇ ਧੂਮ ਧੜੱਕੇ 'ਚ ਧੂੜ ਉੱਡਦੀ ਆ ਤੇ ਲੋਕਾਂ ਦੇ ਜਿਹੜੇ ਧੂੜ ਉੱਡਦੀ ਉਹ ਸਿਰ 'ਚ ਪੈਂਦੀ ਆ। ਤੀਜਾ ਧੱਦਾ ਜਿਹੜਾ ਉਹ ਧੱਕੇ ਨੇ, ਜਦੋਂ ਗਲੀਆਂ 'ਚ ਕਰਦੇ ਨੌਜਵਾਨ ਹਰ ਨਾਲ ਫਿਰਦੇ, ਇੱਕ ਦੂਜੇ ਨੂੰ ਧੱਕੇ ਵੀ ਵੱਜਦੇ, ਸਭ ਕੁਝ ਹੁੰਦਾ ਵਾ। ਤੇ ਚੌਥਾ ਧੱਗਾ ਧੌਂਸ ਹੈਗੀ ਹੈ, ਤੇ ਜਿਹੜੇ ਲੀਡਰ ਨੇ ਆਪਣੇ ਹੇਠਲੇ ਲੀਡਰਾਂ ਨੂੰ ਕਹਿੰਦੇ ਆਪਣੀ ਲੋਕੇਸ਼ਨ ਭੇਜੋ ਤੁਸੀਂ ਕਿੱਥੇ ਹੋ।
ਇੰਨੀ ਧੁੱਪ ਦੇ ਵਿੱਚ ਕਿਸੇ ਵੇਲੇ ਬੰਦਾ 10 ਮਿੰਟ ਰੈਸਟ ਕਰਦਾ, ਉਹ ਰੈਸਟ ਵੀ ਨਹੀਂ ਕਰਨ ਦਿੰਦੇ ਉਹਨਾਂ ਨੂੰ ਵੀ ਤਕੜੇ ਹੋ ਕੇ ਕੰਮ ਕਰੋ ਤੁਸੀਂ। ਇਸ ਕਰਕੇ 2 ਦਿਨ ਹੋਰ ਰਹਿ ਗਏ ਨੇ, ਕੱਲ੍ਹ ਦਾ ਦਿਨ ਤੇ ਪਰਸੋਂ ਦਾ, 2 ਦਿਨ ਪ੍ਰਚਾਰ ਹੋਏਗਾ ਤੇ 19 ਤਰੀਕ ਨੂੰ ਵੋਟਾਂ ਪੈਣਗੀਆਂ ਤੇ 23 ਨੂੰ ਰਿਜ਼ਲਟ ਆਏਗਾ। aamadmiparty ਤੇ ਕਾਂਗਰਸ ਦਾ ਬਕਾਇਦਾ ਤੌਰ ਤੇ, ਜੇ ਤੇ ਕਾਂਗਰਸ ਜਿੱਤ ਜਾਂਦੀ ਤਾਂ ਉਹ ਇੰਨੀ ਗੱਲ ਕਹਿ ਗਈ ਜੀ ਸਾਡੀ 2027 ਦੀ ਅਸੀਂ ਸੈਮੀਫਾਈਨਲ ਜਿੱਤ ਲਿਆ।
ਬਿਲਕੁਲ।
ਜੇ ਆਪ ਜਿੱਤਦੀ ਹੈ ਤਾਂ ਉਹਨੂੰ ਬਹੁਤਾ ਕੋਈ ਬੈਨੀਫਿਟ ਨਹੀਂ, ਸਿਵਾਏ ਇੰਨੀ ਗੱਲ ਤੋਂ ਵੀ ਸੰਜੀਵ ਅਰੋੜਾ ਮੰਤਰੀ ਬਣ ਜਾਣਗੇ ਤੇ ਕੇਜਰੀਵਾਲ ਹੀ ਜਾ ਕੇ ਜਿਹੜੇ ਆ ਉਹ ਰਾਜ ਸਭਾ ਮੈਂਬਰ ਬਣ ਜਾਣਗੇ, ਇਹ ਤੋਂ ਵੱਧ ਕੋਈ ਫਾਇਦਾ ਹੋਣ ਵਾਲਾ ਨਹੀਂ ਹੈਗਾ। ਲੇਕਿਨ ਇਹ ਜ਼ਰੂਰ ਕਹਿਣਗੇ ਲੋਕਾਂ ਨੇ ਸਾਡੇ ਹੱਕ ਦੇ ਵਿੱਚ ਫਤਵਾ ਦੇ ਦਿੱਤਾ। ਫਤਵਾ ਦਿੰਦੇ ਆ ਜਾਂ ਨਹੀਂ ਦਿੰਦੇ, ਇਹ ਹੁਣ ਆਉਣ ਵਾਲੇ ਸਮੇਂ ਪਤਾ ਲੱਗੂਗਾ ਜੀ।
ਬਹੁਤ ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ ਸਾਨੂੰ।
ਸ਼ੁਕਰੀਆ ਜੀ, ਸ਼ੁਕਰੀਆ।